ਦੋਸਤੋ, ਪੁਰਾਣੇ ਸਮੇਂ ਦੀ ਗੱਲ ਹੈ। ਹਿਮਾਲਿਆ ਦੀ ਤਰਾਈ ਵਿੱਚ ਬਣੇ ਆਸ਼ਰਮਾਂ ਤੋਂ ਲੈ ਕੇ ਨਦੀਆਂ ਦੇ ਕੰਢਿਆਂ ਤੇ ਵਸੇ ਗੁਰੂਕੁਲਾਂ ਤੱਕ ਹਰ ਪਾਸੇ ਗਿਆਨ ਅਤੇ ਸੰਸਕ੍ਰਿਤੀ ਦਾ ਦੀਵਾ ਜਗਮਗਾਉਂਦਾ ਸੀ। ਇਹਨਾਂ ਗੁਰੂਕੁਲਾਂ ਵਿੱਚ ਇੱਕ ਮਸ਼ਹੂਰ ਆਸ਼ਰਮ ਸੀ, ਜਿੱਥੇ ਆਚਾਰੀਆ ਵਰੁਣ ਦੇਵ ਆਪਣੇ ਸ਼ਿਸ਼ਿਆਂ ਨੂੰ ਸਿਰਫ ਸ਼ਾਸਤਰ ਅਤੇ ਸ਼ਸਤਰ ਦੀ ਸਿੱਖਿਆ ਹੀ ਨਹੀਂ ਸੀ ਦਿੰਦੇ, ਸਗੋਂ ਜੀਵਨ ਜਿਉਣ ਦਾ ਸਹੀ ਰਾਹ ਵੀ ਵਿਖਾਉਂਦੇ ਸੀ। ਉਸੇ ਗੁਰੂਕੁਲ ਵਿੱਚ ਇੱਕ ਬਾਲਕ ਆਇਆ, ਜਿਸ ਦਾ ਨਾਂ ਸੀ ਅਭਿਨਵ। ਅਭਿਨਵ ਦਾ ਸਰੀਰ ਕਮਜ਼ੋਰ ਸੀ, ਚਿਹਰਾ ਸਾਦਾ ਅਤੇ ਮਾਸੂਮ। ਜਦੋਂ ਉਹ ਦੂਜੇ ਵਿਦਿਆਰਥੀਆਂ ਨਾਲ ਅਭਿਆਸ ਕਰਦਾ ਤਾਂ ਅਕਸਰ ਪਿੱਛੇ ਰਹਿ ਜਾਂਦਾ। ਧਨੁਸ਼ ਦੀ ਡੋਰ ਖਿੱਚਣ ਵਿੱਚ ਉਸ ਦੇ ਹੱਥ ਕੰਬਦੇ, ਕੁਸ਼ਤੀ ਦੇ ਦਾਅ-ਪੇਚ ਵਿੱਚ ਉਹ ਡਿੱਗ ਜਾਂਦਾ। ਉਸ ਦੀ ਚਾਲ ਹੌਲੀ ਅਤੇ ਆਤਮ ਵਿਸ਼ਵਾਸ ਡਗਮਗਾਉਂਦਾ ਰਹਿੰਦਾ। ਗੁਰੂਕੁਲ ਦੇ ਦੂਜੇ ਵਿਦਿਆਰਥੀ ਉਸ ਦਾ ਮਜ਼ਾਕ ਉਡਾਉਂਦੇ। ਉਹ ਕਹਿੰਦੇ, ਇਹ ਵਿਚਾਰਾ ਤਾਂ ਪਹਿਲਾਂ ਹੀ ਤਿੱਲੀ ਵਰਗਾ, ਹਵਾ ਚੱਲੀ ਤਾਂ ਉਸ ਦੇ ਨਾਲ ਹੀ ਉੱਡ ਜਾਵੇਗਾ। ਇਸ ਨਾਲ ਯੁੱਧ ਕੀ ਕਰੀਏ? ਇਹ ਤਾਂ ਸਾਣ ਦੇ ਸਾਹਮਣੇ ਖੜਨ ਜੋਗਾ ਵੀ ਨਹੀਂ ਹੈ। ਇਹ ਗੱਲਾਂ ਅਭਿਨਵ ਦੇ ਦਿਲ ਵਿੱਚ ਚੁੱਭ ਜਾਂਦੀਆਂ। ਉਹ ਅਕਸਰ ਸੋਚਦਾ, ਸ਼ਾਇਦ ਮੈਂ ਕਿਸੇ ਕੰਮ ਦਾ ਨਹੀਂ ਹਾਂ, ਭਗਵਾਨ ਨੇ ਮੈਨੂੰ ਕਮਜ਼ੋਰ ਬਣਾਇਆ ਤਾਂ ਮੈਂ ਕੀ ਕਰ ਸਕਦਾ। ਪਰ ਨਿਯਤੀ ਨੇ ਉਸ ਲਈ ਕੁਝ ਹੋਰ ਹੀ ਸੋਚ ਰੱਖਿਆ ਸੀ। ਇੱਕ ਦਿਨ ਦੀ ਗੱਲ ਹੈ, ਗੁਰੂਕੁਲ ਦੇ ਸਾਰੇ ਸ਼ਿਸ਼ਯ ਧਨੁਸ਼ ਬਾਣ ਦਾ ਅਭਿਆਸ ਕਰ ਰਹੇ ਸੀ। ਇੱਕ ਵਿਸ਼ਾਲ ਲੱਕੜ ਦੇ ਨਿਸ਼ਾਨ ਤੇ ਤੀਰ ਮਾਰਨਾ ਸੀ। ਸਾਰੇ ਵਿਦਿਆਰਥੀ ਆਪਣੇ ਆਪਣੇ ਤੀਰ ਮਾਰ ਰਹੇ ਸੀ। ਰਾਜਨ, ਜੋ ਗੁਰੂਕੁਲ ਦਾ ਸਭ ਤੋਂ ਤੇਜ਼ ਵਿਦਿਆਰਥੀ ਸੀ, ਉਸਨੇ ਨਿਸ਼ਾਨ ਦੇ ਬਿਲਕੁਲ ਵਿਚਕਾਰ ਤੀਰ ਮਾਰਿਆ। ਸਾਰਿਆਂ ਨੇ ਉਸ ਦੀ ਸ਼ਲਾਘਾ ਕੀਤੀ। ਫਿਰ ਅਭਿਨਵ ਦੀ ਵਾਰੀ ਆਈ। ਉਸਨੇ ਕੰਬਦੇ ਹੱਥਾਂ ਨਾਲ ਧਨੁਸ਼ ਚੁੱਕਿਆ, ਤੀਰ ਚੜਾਇਆ। ਜਿਵੇਂ ਹੀ ਡੋਰ ਖਿੱਚੀ, ਹੱਥ ਕੰਬ ਗਏ ਅਤੇ ਤੀਰ ਨੇੜੇ ਖੜੇ ਦਰਖਤ ਨਾਲ ਟਕਰਾ ਕੇ ਹੇਠਾਂ ਡਿੱਗ ਪਿਆ। ਸਾਰੇ ਵਿਦਿਆਰਥੀ ਹੱਸ ਪਏ। ਵੇਖੋ, ਇਹੀ ਹੈ ਸਾਡਾ ਕਮਜ਼ੋਰ ਅਭਿਨਵ, ਇਸ ਤੋਂ ਤਾਂ ਗਿਲਹਰੀ ਵੀ ਨਹੀਂ ਮਰੇਗੀ। ਅਭਿਨਵ ਦਾ ਚਿਹਰਾ ਝੁਕ ਗਿਆ, ਅੱਖਾਂ ਵਿੱਚ ਹੰਝੂ ਆ ਗਏ। ਉਹ ਸੋਚਣ ਲੱਗਾ, ਸੱਚਮੁੱਚ ਮੈਂ ਸਭ ਦੇ ਸਾਹਮਣੇ ਬੇਕਾਰ ਹਾਂ, ਮੈਨੂੰ ਇੱਥੇ ਕਿਉਂ ਰੱਖਿਆ ਗਿਆ? ਸ਼ਾਮ ਨੂੰ ਜਦੋਂ ਸਾਰੇ ਵਿਸ਼ਰਾਮ ਕਰ ਰਹੇ ਸੀ, ਉਹ ਇਕੱਲਾ ਨਦੀ ਦੇ ਕੰਢੇ ਤੇ ਬੈਠਾ ਸੀ। ਉਸਨੇ ਚੁੱਪਚਾਪ ਪਾਣੀ ਵਿੱਚ ਆਪਣਾ ਚਿਹਰਾ ਵੇਖਿਆ ਅਤੇ ਬੁੜਬੁੜਾਇਆ, ਓ ਰੱਬਾ, ਤੁਸੀਂ ਮੈਨੂੰ ਅਜਿਹਾ ਕਿਉਂ ਬਣਾਇਆ? ਜੇ ਮੈਂ ਦੂਜਿਆਂ ਵਰਗਾ ਹੁੰਦਾ ਤਾਂ ਸ਼ਾਇਦ ਲੋਕ ਮੇਰਾ ਮਜ਼ਾਕ ਨਾ ਉਡਾਉਂਦੇ। ਉਸੇ ਸਮੇਂ ਆਚਾਰੀਆ ਵਰੁਣ ਦੇਵ ਉੱਥੇ ਆ ਪਹੁੰਚੇ। ਉਹਨਾਂ ਨੇ ਸ਼ਾਂਤ ਸੁਰ ਵਿੱਚ ਪੁੱਛਿਆ, ਪੁੱਤਰ, ਤੂੰ ਇੰਨਾ ਉਦਾਸ ਕਿਉਂ ਬੈਠਾ ਹੈ? ਅਭਿਨਵ ਨੇ ਹੰਝੂ ਪੂੰਝਦਿਆਂ ਕਿਹਾ, ਗੁਰੂ ਜੀ, ਮੈਂ ਦੂਜਿਆਂ ਵਰਗਾ ਨਹੀਂ ਹਾਂ, ਮੈਂ ਕਮਜ਼ੋਰ ਹਾਂ, ਸਧਾਰਨ ਹਾਂ। ਮੇਰੇ ਨਾਲ ਕਦੇ ਕੋਈ ਮਹਾਨ ਕੰਮ ਨਹੀਂ ਹੋਵੇਗਾ। ਮੈਨੂੰ ਲੱਗਦਾ ਕਿ ਮੈਂ ਜੀਵਨ ਵਿੱਚ ਅਸਫਲ ਹੀ ਰਹਾਂਗਾ। ਗੁਰੂ ਜੀ ਮੁਸਕਰਾਉਂਦੇ ਹੋਏ ਉਸ ਦੇ ਮੋਢੇ ਤੇ ਹੱਥ ਰੱਖ ਕੇ ਬੋਲੇ, ਪੁੱਤਰ, ਯਾਦ ਰੱਖ, ਮਨੁੱਖ ਦੀ ਪਛਾਣ ਉਸ ਦੇ ਸਰੀਰ ਨਾਲ ਨਹੀਂ ਹੁੰਦੀ, ਸਗੋਂ ਉਸ ਦੇ ਆਤਮ ਵਿਸ਼ਵਾਸ ਨਾਲ ਹੁੰਦੀ ਹੈ। ਜੇ ਤੂੰ ਆਪਣੇ ਤੇ ਵਿਸ਼ਵਾਸ ਕਰ ਲਵੇਂ ਤਾਂ ਅਸੰਭਵ ਵੀ ਸੰਭਵ ਹੋ ਜਾਵੇਗਾ। ਅਭਿਨਵ ਨੇ ਸੰਕੋਚ ਨਾਲ ਪੁੱਛਿਆ, ਪਰ ਗੁਰੂ ਜੀ, ਆਤਮ ਵਿਸ਼ਵਾਸ ਆਵੇਗਾ ਕਿਵੇਂ? ਜਦੋਂ ਲੋਕ ਰੋਜ਼ ਮਜ਼ਾਕ ਉਡਾਉਂਦੇ ਨੇ ਤਾਂ ਮੇਰਾ ਵਿਸ਼ਵਾਸ ਟੁੱਟ ਜਾਂਦਾ। ਗੁਰੂ ਜੀ ਬੋਲੇ, ਸੁਣ ਪੁੱਤਰ, ਆਤਮ ਵਿਸ਼ਵਾਸ ਬਾਹਰੋਂ ਨਹੀਂ ਆਉਂਦਾ, ਇਹ ਅੰਦਰੋਂ ਹੀ ਜਨਮ ਲੈਂਦਾ। ਜਦੋਂ ਤੂੰ ਆਪਣੇ ਆਪ ਨੂੰ ਕਹੇਂਗਾ ਮੈਂ ਕਰ ਸਕਦਾ, ਤਾਂ ਦੁਨੀਆ ਵੀ ਕਹੇਗੀ ਕਿ ਤੂੰ ਕਰ ਸਕਦਾ।
ਗੁਰੂ ਜੀ ਨੇ ਉਸ ਨੂੰ ਇੱਕ ਬੀਜ ਦਿੱਤਾ ਅਤੇ ਕਿਹਾ, ਇਸ ਨੂੰ ਬੀਜ ਦੇ ਅਤੇ ਹਰ ਦਿਨ ਇਸ ਨੂੰ ਵੇਖ ਕੇ ਯਾਦ ਰੱਖੀਂ। ਜਿਵੇਂ ਇਹ ਛੋਟਾ ਜਿਹਾ ਬੀਜ ਇੱਕ ਦਿਨ ਵਿਸ਼ਾਲ ਰੁੱਖ ਬਣੇਗਾ, ਉਸੇ ਤਰ੍ਹਾਂ ਆਤਮ ਵਿਸ਼ਵਾਸ ਵੀ ਸਮੇਂ ਨਾਲ ਵਧੇਗਾ। ਇਹ ਵਚਨ ਅਭਿਨਵ ਦੇ ਦਿਲ ਵਿੱਚ ਉਤਰ ਗਏ। ਕੁਝ ਦਿਨਾਂ ਬਾਅਦ ਰਾਜੇ ਦਾ ਦੂਤ ਗੁਰੂਕੁਲ ਪਹੁੰਚਿਆ। ਰਾਜੇ ਨੇ ਘੋਸ਼ਣਾ ਕੀਤੀ ਕਿ ਜੋ ਵਿਦਿਆਰਥੀ ਆਸ਼ਰਮ ਦੇ ਸਾਹਮਣੇ ਰੱਖੇ ਵਿਸ਼ਾਲ ਪੱਥਰ ਦੇ ਸ਼ਿਲਾਖੰਡ ਨੂੰ ਹਿਲਾ ਦੇਵੇਗਾ, ਉਸ ਨੂੰ ਰਾਜ ਸਭਾ ਵਿੱਚ ਵਿਸ਼ੇਸ਼ ਸਥਾਨ ਮਿਲੇਗਾ। ਸਾਰੇ ਵਿਦਿਆਰਥੀ ਉਤਸ਼ਾਹਿਤ ਹੋ ਉੱਠੇ। ਪਹਿਲਾਂ ਰਾਜਨ ਅੱਗੇ ਵਧਿਆ। ਉਸਨੇ ਪੂਰੀ ਤਾਕਤ ਲਗਾਈ, ਪਰ ਪੱਥਰ ਜ਼ਰਾ ਵੀ ਨਾ ਹਿੱਲਿਆ। ਇੱਕ ਇੱਕ ਕਰਕੇ ਸਾਰਿਆਂ ਨੇ ਕੋਸ਼ਿਸ਼ ਕੀਤੀ, ਪਰ ਕੋਈ ਵੀ ਸਫਲ ਨਾ ਹੋਇਆ। ਹੁਣ ਅਭਿਨਵ ਦੀ ਵਾਰੀ ਆਈ। ਉਹ ਪਿੱਛੇ ਹਟਣ ਹੀ ਵਾਲਾ ਸੀ ਕਿ ਗੁਰੂ ਜੀ ਦੀ ਆਵਾਜ਼ ਗੂੰਜੀ, ਪੁੱਤਰ ਅਭਿਨਵ, ਯਾਦ ਰੱਖ, ਇਹ ਸ਼ਕਤੀ ਦੀ ਨਹੀਂ, ਆਤਮ ਵਿਸ਼ਵਾਸ ਦੀ ਪ੍ਰੀਖਿਆ ਹੈ। ਜਾ ਅਤੇ ਕੋਸ਼ਿਸ਼ ਕਰ। ਸਾਰੇ ਵਿਦਿਆਰਥੀ ਹੱਸ ਪਏ, ਇਹ ਤਾਂ ਹੱਥ ਲਾਉਂਦੇ ਸਾਰ ਹੀ ਡਿੱਗ ਪਵੇਗਾ। ਪਰ ਅਭਿਨਵ ਨੇ ਡੂੰਘਾ ਸਾਹ ਲਿਆ। ਉਸਨੇ ਆਪਣੇ ਆਪ ਨੂੰ ਕਿਹਾ, ਜੇ ਗੁਰੂ ਜੀ ਨੇ ਮੇਰੇ ਤੇ ਵਿਸ਼ਵਾਸ ਕੀਤਾ ਏ, ਤਾਂ ਮੈਨੂੰ ਵੀ ਆਪਣੇ ਤੇ ਵਿਸ਼ਵਾਸ ਕਰਨਾ ਹੋਵੇਗਾ। ਉਸਨੇ ਹੱਥ ਰੱਖੇ, ਪੂਰੀ ਤਾਕਤ ਲਗਾਈ, ਪੱਥਰ ਨਹੀਂ ਹਿੱਲਿਆ। ਪਰ ਸਾਰਿਆਂ ਨੇ ਵੇਖਿਆ ਕਿ ਅਭਿਨਵ ਨਹੀਂ ਡਿੱਗਿਆ। ਉਸ ਦਾ ਚਿਹਰਾ ਚਮਕ ਰਿਹਾ ਸੀ। ਗੁਰੂ ਜੀ ਨੇ ਕਿਹਾ, ਇਹੀ ਹੈ ਆਤਮ ਵਿਸ਼ਵਾਸ ਦਾ ਪਹਿਲਾ ਕਦਮ। ਜਦੋਂ ਤੱਕ ਤੂੰ ਕੋਸ਼ਿਸ਼ ਕਰ ਰਿਹਾ ਹੈ, ਤੂੰ ਹਾਰ ਨਹੀਂ ਸਕਦਾ। ਉਸ ਦਿਨ ਤੋਂ ਅਭਿਨਵ ਨੇ ਠਾਣ ਲਈ ਕਿ ਉਹ ਹੁਣ ਕਦੇ ਹਾਰ ਨਹੀਂ ਮੰਨੇਗਾ। ਉਹ ਸੂਰਜ ਚੜ੍ਹਨ ਤੋਂ ਪਹਿਲਾਂ ਉੱਠ ਕੇ ਅਭਿਆਸ ਕਰਦਾ, ਧਨੁਸ਼ ਬਾਣ ਦਾ ਰੋਜ਼ ਅਭਿਆਸ ਕਰਦਾ, ਸਰੀਰ ਨੂੰ ਮਜ਼ਬੂਤ ਕਰਨ ਲਈ ਲੱਕੜ ਦੇ ਗੱਠੇ ਚੁੱਕਦਾ। ਹਰ ਰਾਤ ਧਿਆਨ ਲਗਾ ਕੇ ਆਪਣੇ ਆਪ ਨੂੰ ਕਹਿੰਦਾ, ਮੈਂ ਕਰ ਸਕਦਾ। ਸ਼ੁਰੂਆਤ ਵਿੱਚ ਉਹ ਥੱਕ ਜਾਂਦਾ, ਡਿੱਗ ਪੈਂਦਾ, ਪਰ ਹੌਲੀ-ਹੌਲੀ ਉਸ ਦਾ ਮਨੋਬਲ ਵਧਣ ਲੱਗਾ। ਇੱਕ ਵਾਰ ਜਦੋਂ ਉਹ ਦੌੜ ਲਗਾ ਰਿਹਾ ਸੀ ਤਾਂ ਡਿੱਗ ਪਿਆ। ਵਿਦਿਆਰਥੀਆਂ ਨੇ ਕਿਹਾ, ਵੇਖਿਆ, ਇਹ ਕਦੇ ਸਫਲ ਨਹੀਂ ਹੋਵੇਗਾ। ਪਰ ਅਭਿਨਵ ਉੱਠ ਕੇ ਖੜਾ ਹੋਇਆ ਅਤੇ ਬੋਲਿਆ, ਹਾਂ, ਮੈਂ ਡਿੱਗਿਆ, ਪਰ ਹਾਰ ਨਹੀਂ ਮੰਨੀ। ਇਹ ਵਾਕ ਸੁਣ ਕੇ ਸਾਰੇ ਹੈਰਾਨ ਰਹਿ ਗਏ। ਹੁਣ ਉਹਨਾਂ ਵਿੱਚੋਂ ਕੁਝ ਵਿਦਿਆਰਥੀ ਵੀ ਪ੍ਰੇਰਿਤ ਹੋਣ ਲੱਗੇ। ਗੁਰੂ ਜੀ ਅਕਸਰ ਕਹਿੰਦੇ ਸੀ, ਅਭਿਨਵ, ਤੇਰਾ ਸਰੀਰ ਸ਼ਾਇਦ ਅਜੇ ਕਮਜ਼ੋਰ ਹੋਵੇ, ਪਰ ਤੇਰਾ ਆਤਮ ਵਿਸ਼ਵਾਸ ਹੁਣ ਪਰਬਤ ਤੋਂ ਵੀ ਉੱਚਾ ਹੋ ਰਿਹਾ ਹੈ। ਕੁਝ ਸਾਲਾਂ ਬਾਅਦ ਪੜੋਸੀ ਰਾਜ ਨੇ ਹਮਲਾ ਕਰ ਦਿੱਤਾ। ਰਾਜੇ ਨੇ ਘੋਸ਼ਣਾ ਕੀਤੀ ਕਿ ਗੁਰੂਕੁਲ ਦੇ ਸ੍ਰੇਸ਼ਟ ਵਿਦਿਆਰਥੀ ਵੀ ਯੁੱਧ ਵਿੱਚ ਹਿੱਸਾ ਲੈਣਗੇ। ਸਾਰੇ ਵਿਦਿਆਰਥੀ ਯੁੱਧ ਭੂਮੀ ਤੇ ਪਹੁੰਚੇ, ਪਰ ਸਾਹਮਣੇ ਇੱਕ ਭਿਆਨਕ ਸਮੱਸਿਆ ਖੜ੍ਹੀ ਹੋ ਗਈ। ਦੁਸ਼ਮਣਾਂ ਨੇ ਯੁੱਧ ਦੇ ਰਾਹ ਵਿੱਚ ਇੱਕ ਵਿਸ਼ਾਲ ਹਾਥੀ ਛੱਡ ਦਿੱਤਾ ਸੀ। ਉਹ ਗਰਜਦਾ, ਸੁੰਡ ਲਹਿਰਾਉਂਦਾ ਅਤੇ ਮਾਰਗ ਰੋਕ ਦਿੰਦਾ। ਕੋਈ ਵੀ ਯੋਧਾ ਉਸ ਦੇ ਸਾਹਮਣੇ ਜਾਣ ਦੀ ਹਿੰਮਤ ਨਹੀਂ ਕਰ ਪਾ ਰਿਹਾ ਸੀ। ਸਾਰੇ ਡਰ ਗਏ। ਰਾਜਨ ਨੇ ਕਿਹਾ, ਇਹ ਤਾਂ ਅਸੰਭਵ ਹੈ, ਇਸ ਨੂੰ ਰੋਕਣਾ ਮੌਤ ਨੂੰ ਗਲੇ ਲਗਾਉਣ ਦੇ ਬਰਾਬਰ ਹੈ। ਤਦੇ ਗੁਰੂ ਜੀ ਦੀ ਆਵਾਜ਼ ਆਈ, ਜਿਸ ਕੋਲ ਆਤਮ ਵਿਸ਼ਵਾਸ ਹੈ, ਉਹੀ ਅੱਗੇ ਵਧੇ। ਸਾਰਿਆਂ ਦੀਆਂ ਨਜ਼ਰਾਂ ਅਭਿਨਵ ਤੇ ਟਿਕ ਗਈਆਂ। ਅਭਿਨਵ ਦੇ ਮਨ ਵਿੱਚ ਇੱਕ ਪਲ ਲਈ ਡਰ ਪੈਦਾ ਹੋਇਆ, ਪਰ ਉਸਨੇ ਗੁਰੂ ਜੀ ਦੇ ਵਚਨ ਯਾਦ ਕੀਤੇ ਕਿ ਆਤਮ ਵਿਸ਼ਵਾਸ ਸਭ ਤੋਂ ਵੱਡੀ ਸ਼ਕਤੀ ਹੈ। ਉਸਨੇ ਭਾਲਾ ਚੁੱਕਿਆ ਅਤੇ ਅੱਗੇ ਵਧਿਆ। ਸਾਰੇ ਲੋਕ ਸਾਹ ਰੋਕ ਕੇ ਵੇਖ ਰਹੇ ਸੀ।
ਹਾਥੀ ਨੇ ਗਰਜਣਾ ਸ਼ੁਰੂ ਕੀਤਾ ਅਤੇ ਉਸ ਵੱਲ ਦੌੜਿਆ, ਪਰ ਅਭਿਨਵ ਸ਼ਾਂਤ ਰਿਹਾ। ਉਸਨੇ ਦ੍ਰਿੜ ਸੁਰ ਵਿੱਚ ਪੁਕਾਰਿਆ, "ਰੁਕ!" ਹਾਥੀ ਕੁਝ ਪਲਾਂ ਲਈ ਠਹਿਰ ਗਿਆ। ਫਿਰ ਅਭਿਨਵ ਨੇ ਚਤੁਰਾਈ ਨਾਲ ਨੇੜੇ ਪਈ ਲੱਕੜ ਦੇ ਗੱਠੇ ਨੂੰ ਅੱਗ ਲਗਾਈ ਅਤੇ ਰਾਹ ਦੇ ਕੰਢੇ ਤੇ ਰੱਖ ਦਿੱਤਾ। ਹਾਥੀ ਅੱਗ ਵੇਖ ਕੇ ਡਰ ਗਿਆ ਅਤੇ ਭੱਜ ਖੜਾ ਹੋਇਆ। ਪੂਰੀ ਸੈਨਾ ਹੈਰਾਨ ਰਹਿ ਗਈ। ਜੋ ਕੰਮ ਸਭ ਨੂੰ ਅਸੰਭਵ ਲੱਗਦਾ ਸੀ, ਉਹ ਅਭਿਨਵ ਨੇ ਆਪਣੇ ਆਤਮ ਵਿਸ਼ਵਾਸ ਨਾਲ ਸੰਭਵ ਕਰ ਵਿਖਾਇਆ। ਯੁੱਧ ਸਮਾਪਤ ਹੋਇਆ। ਰਾਜੇ ਨੇ ਆਪਣੀ ਸਭਾ ਵਿੱਚ ਅਭਿਨਵ ਨੂੰ ਬੁਲਾਇਆ। ਉਹਨਾਂ ਨੇ ਕਿਹਾ, "ਅੱਜ ਅਸੀਂ ਵੇਖਿਆ ਕਿ ਅਸਲੀ ਸ਼ਕਤੀ ਸਰੀਰ ਵਿੱਚ ਨਹੀਂ, ਸਗੋਂ ਆਤਮ ਵਿਸ਼ਵਾਸ ਵਿੱਚ ਹੁੰਦੀ ਹੈ।" ਅਭਿਨਵ ਨੇ ਸਾਬਤ ਕੀਤਾ ਕਿ ਜੇ ਮਨੁੱਖ ਆਪਣੇ ਤੇ ਵਿਸ਼ਵਾਸ ਕਰ ਲਵੇ ਤਾਂ ਉਹ ਕਿਸੇ ਵੀ ਦੁਸ਼ਮਣ ਨੂੰ ਪਰਾਸਤ ਕਰ ਸਕਦਾ ਹੈ। ਰਾਜ ਦਰਬਾਰ ਤਾੜੀਆਂ ਨਾਲ ਗੂੰਜ ਉੱਠਿਆ। ਗੁਰੂ ਜੀ ਦੀਆਂ ਅੱਖਾਂ ਵਿੱਚ ਗਰਵ ਦੇ ਹੰਝੂ ਸੀ। ਹੁਣ ਅਭਿਨਵ ਸਿਰਫ ਇੱਕ ਸਧਾਰਨ ਵਿਦਿਆਰਥੀ ਨਹੀਂ ਸੀ, ਉਹ ਪੂਰੇ ਰਾਜ ਦਾ ਆਦਰਸ਼ ਬਣ ਗਿਆ ਸੀ। ਲੋਕ ਆਪਣੇ ਬੱਚਿਆਂ ਨੂੰ ਸਮਝਾਉਂਦੇ, "ਵੇਖੋ, ਜੇ ਆਤਮ ਵਿਸ਼ਵਾਸ ਹੋਵੇ ਤਾਂ ਅਸੰਭਵ ਵੀ ਸੰਭਵ ਹੋ ਸਕਦਾ।" ਅਭਿਨਵ ਅਕਸਰ ਕਹਿੰਦਾ, "ਕਮਜ਼ੋਰ ਉਹ ਨਹੀਂ ਜਿਸ ਕੋਲ ਸ਼ਕਤੀ ਨਹੀਂ, ਕਮਜ਼ੋਰ ਉਹ ਹੈ ਜੋ ਆਪਣੇ ਤੇ ਵਿਸ਼ਵਾਸ ਨਹੀਂ ਕਰਦਾ।" ਸੋ ਇਹ ਸੀ ਅੱਜ ਦੀ ਕਹਾਣੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਨਵੀਂ ਪ੍ਰੇਰਨਾਦਾਇਕ ਕਹਾਣੀ ਦੇ ਵਿੱਚ, ਤਦ ਤੱਕ ਲਈ ਬਹੁਤ ਬਹੁਤ ਸ਼ੁਕਰੀਆ।